ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਹੜੀ ਹੈ ਕਾਂ, ਬਾਜ ਤੇ ਖਰਗੋਸ਼ ਦੀ। ਇੱਕ ਵਾਰ ਇੱਕ ਪਹਾੜ ਦੀ ਉੱਚੀ ਚੋਟੀ ਉੱਤੇ ਇੱਕ ਬਾਜ ਰਹਿੰਦਾ ਸੀ। ਉਸੇ ਪਹਾੜ ਦੇ ਪੈਰਾਂ ਵਿੱਚ ਬੋਹੜ ਦੇ ਰੁੱਖ ਉੱਤੇ ਇੱਕ ਕਾਂ ਦਾ ਆਲ੍ਹਣਾ ਸੀ। ਉਹ ਬੜਾ ਚਲਾਕ ਤੇ ਮਕਾਰ ਸੀ। ਉਹ ਹਮੇਸ਼ਾ ਇਹੀ ਸੋਚਦਾ ਰਹਿੰਦਾ ਸੀ ਕਿ ਬਿਨਾਂ ਮਿਹਨਤ ਕੀਤੇ ਵਧੀਆ ਖਾਣ ਨੂੰ ਮਿਲ ਜਾਵੇ। ਰੁੱਖ ਦੇ ਕੋਲ ਗੁਫ਼ਾ ਵਿੱਚ ਖ਼ਰਗੋਸ਼ ਰਹਿੰਦੇ ਸੀ। ਜਦੋਂ ਵੀ ਖ਼ਰਗੋਸ਼ ਬਾਹਰ ਆਉਂਦੇ ਤਾਂ ਬਾਜ ਉੱਚੀ ਉਡਾਣ ਭਰਦੇ ਅਤੇ ਕਿਸੇ ਨਾ ਕਿਸੇ ਖ਼ਰਗੋਸ਼ ਨੂੰ ਆਪਣੇ ਪੰਜਿਆਂ ਵਿੱਚੋਂ ਚੁੱਕ ਕੇ ਲੈ ਜਾਂਦੇ। ਇੱਕ ਦਿਨ ਕਾਂ ਨੇ ਸੋਚਿਆ, ਉਂਜ ਤਾਂ ਇਹ ਚਲਾਕ ਖ਼ਰਗੋਸ਼ ਮੇਰੇ ਹੱਥ ਨਹੀਂ ਆਉਂਦੇ। ਇਹਨਾਂ ਦਾ ਨਰਮ ਮਾਸ ਖਾਣ ਲਈ ਮੈਨੂੰ ਵੀ ਬਾਜ ਵਾਂਗ ਕਰਨਾ ਪਵੇਗਾ। ਮੈਂ ਵੀ ਅਚਾਨਕ ਝਪਟਾ ਮਾਰ ਕੇ ਇਹਨਾਂ ਨੂੰ ਫੜ ਲਵਾਂਗਾ। ਦੂਜੇ ਦਿਨ ਕਾਂ ਨੇ ਵੀ ਇੱਕ ਖ਼ਰਗੋਸ਼ ਨੂੰ ਫੜਨ ਲਈ ਗੱਲ ਸੋਚ ਕੇ ਉੱਚੀ ਉਡਾਣ ਭਰੀ। ਫਿਰ ਉਹਨੇ ਖ਼ਰਗੋਸ਼ ਨੂੰ ਫੜਨ ਲਈ ਬਾਜ ਦੀ ਤਰ੍ਹਾਂ ਜ਼ੋਰ ਨਾਲ ਉੱਪਰੋਂ ਝਪਟਾ ਮਾਰਿਆ। ਭਲਾ ਕਾਂ ਤੇ ਬਾਜ ਦਾ ਕੀ ਮੁਕਾਬਲਾ! ਖ਼ਰਗੋਸ਼ ਨੇ ਕਾਂ ਨੂੰ ਵੇਖ ਲਿਆ ਅਤੇ ਉਸ ਵੱਲ ਭੱਜ ਕੇ ਚਟਾਨ ਦੇ ਪਿੱਛੇ ਲੁਕ ਗਿਆ। ਕਾਂ ਪੂਰੇ ਜ਼ੋਰ ਨਾਲ ਚਟਾਨ ਵਿੱਚ ਜਾ ਵੱਜਿਆ। ਚਟਾਨ ਵੱਜਦਿਆਂ ਸਾਰ ਹੀ ਉਹਦੀ ਚੁੰਝ ਅਤੇ ਗਰਦਨ ਟੁੱਟ ਗਈ। ਉਹ ਉੱਥੇ ਹੀ ਤੜਫ਼-ਤੜਫ਼ ਕੇ ਮਰ ਗਿਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ।